ਪੰਜਾਬੀ ਦੇ ਮਸ਼ਹੂਰ ਕਵੀ Pritam Singh Kasad ਦੀ ਕਵਿਤਾ Chamkaur Di Garhi. Chamkaur Di Garhi ਨੂੰ ਪ੍ਰਣਾਮ ਕਰਦਿਆਂ ਹੋਇਆਂ ਸ਼ਾਇਰ ਆਖਦਾ ਹੈ: ਪੂਜਨੀਕ ਚਮਕੌਰ ਦੀਏ ਪਾਕ ਗੜ੍ਹੀਏ, ਆਪਣੇ ਆਪ ਨੂੰ ਮੇਰਾ ਪ੍ਰਣਾਮ ਦੇ ਦੇ। Kasad ਖੜ੍ਹਾ ਏ ਤੇਰੇ ਦੁਆਰ ਉੱਤੇ, ਮੇਰੀ ਕੌਮ ਲਈ ਕੋਈ ਪੈਗਾਮ ਦੇ ਦੇ। ਆਪਣੀ ਅਣਖ ਦੀ ਭਰੀ ਸੁਰਾਹੀ ਵਿੱਚੋਂ ਭਰ ਕੇ ਅਣਖ ਦਾ ਇੱਕੋ ਹੀ ਜਾਮ ਦੇ ਦੇ। ਜਿਹਨੂੰ ਭਰਦਿਆਂ ਕੌਮ ਦੀ ਰੂਹ ਅੰਦਰ ਮੇਰੀ ਕਲਮ ਨੂੰ ਐਸਾ ਕਲਾਮ ਦੇ ਦੇ। ਲਾਲੀ ਚੋਮਦੀ ਏ ਤੇਰੇ ਜਰਿਆਂ ਚੋਂ, ਅਣਖ ਚੋਮਦੀ ਏ ਤੇਰੇ ਗੀਟਿਆਂ ਚੋਂ, ਜਿਵੇਂ ਨਾਨਕ ਦੀ ਇੱਕੋ ਨਿਗਾਹ ਉੱਤੇ ਸ਼ਹਿਦ ਚੋ ਪਿਆ ਕੌੜਿਆਂ ਰੀਠਿਆਂ ਚੋਂ। ਸ਼ਾਇਰ ਦੀ ਬੇਨਤੀ ਸੁਣ ਕੇ ਗੜ੍ਹੀ ਸ਼ਾਇਰ ਨੂੰ ਆਖਦੀ ਹੈ: Kasad ਜਰੇ ਨਾ ਮੇਰੇ ਲਤਾੜ ਪੈਰੀਂ, ਮਤਾ ਫਿਸ ਜਾਏ ਕਿਤੇ ਜੁਝਾਰ ਦੀ ਅੱਖ, ਅੱਖ ਖੁੱਲ੍ਹ ਜਾਏ ਮਤਾਂ ਅਜੀਤ ਸਿੰਘ ਦੀ ਬਿਨਾਂ ਕਫਨ ਸੁੱਤੇ ਸਰਦਾਰ ਦੀ ਅੱਖ। ਬੜੇ ਸਾਂਭੇ ਲੁਕੋਏ ਕਲੇਜੜੇ ਵਿੱਚ, ਫਿਰ ਵੀ ਪੈ ਗਈ ਮੌਤ ਮੁਟਿਆਰ ਦੀ ਅੱਖ। ਦੋਵੇਂ ਲਾਲ ਕੁਹਾਏ ਨਾ ਚੋਈ ਫਿਰ ਵੀ ਨੀਲੇ ਘੋੜੇ ਦੇ ਸ਼ਾਹ ਸਵਾਰ ਦੀ ਅੱਖ। ਮੇਰੀਆਂ ਅੱਖੀਆਂ ਸਾਹਮਣੇ ਵਿੱਧ ਵਿੱਧ ਕੇ ਤੀਰ ਚਾੜ੍ਹੇ ਸੀ ਉਹਨਾਂ ਕਮਾਨ ਅੰਦਰ। ਆ ਦੱਸਾਂ ਮੈਂ ਤੈਨੂੰ ਉਹ ਸ਼ੇਰ ਕਿੱਦਾਂ ਵਾਰੋ ਵਾਰੀ ਸੀ ਲੜੇ ਮੈਦਾਨ ਅੰਦਰ। ਆ ਦੱਸਾਂ ਮੈਂ ਤੈਨੂੰ ਉਹ ਸ਼ੇਰ ਕਿੱਦਾਂ ਵਾਰੋ ਵਾਰੀ ਸੀ ਲੜੇ ਮੈਦਾਨ ਅੰਦਰ। ਚੜ੍ਹਿਆ ਸੂਰਮਾ ਵੀਰ ਅਜੀਤ ਗੜ੍ਹੀਓਂ, ਚੜ੍ਹਦੇ ਬੱਦਲ ਨੇ ਜਿਵੇਂ ਬਰਸਾਤ ਅੰਦਰ। ਉਹਦੀ ਤੇਗ ਦੀ ਚਮਕ ਨੂੰ ਤੱਕ ਸੂਰਜ ਡਰਿਆ ਸਹਿਮਿਆ ਨੀਲੇ ਆਕਾਸ਼ ਅੰਦਰ। ਉਹਦੀ ਚੰਡੀ ਨੇ ਕਈ ਹਜ਼ਾਰ ਮੋਸੇ ਕੀਤੇ ਦੁਸ਼ਮਣਾਂ ਦੇ ਪਹਿਲੀ ਝਾਤ ਅੰਦਰ। ਖੜ੍ਹਾ ਹੋ ਗਿਆ ਨਵਾਂ ਪਹਾੜ ਜੱਗ ਤੇ, ਲਾਸ਼ਾਂ ਹੱਡੀਆਂ ਦਾ ਰਾਤ ਰਾਤ ਅੰਦਰ। ਜਿਵੇਂ ਫਸਲ ਨੂੰ ਵੱਢ ਕਿਸਾਨ ਸੌਂਦੇ ਆਪਣੀ ਪੈਲੀ ਦੀ ਉੱਚੀ ਮੁੰਡੇਰ ਉੱਤੇ, ਬਿਨਾਂ ਕਫਨ ਦੇ ਤਿਵੇਂ ਅਜੀਤ ਸੂਰਾ ਕੂਕ ਸੌਂ ਗਿਆ ਲਾਸ਼ਾਂ ਦੇ ਢੇਰ ਉੱਤੇ। ਬਿਨਾਂ ਕਫਨ ਦੇ ਤਿਵੇਂ ਅਜੀਤ ਸੂਰਾ ਕੂਕ ਸੌਂ ਗਿਆ ਲਾਸ਼ਾਂ ਦੇ ਢੇਰ ਉੱਤੇ।
ਚਮਕੌਰ ਮੈਦਾਨ ਦੀ ਹਿੱਕੜੀ ਤੇ ਪੈਲਾਂ ਪਾਉਂਦਾ ਮੈਂ ਯੋਧਾ ਜੁਝਾਰ ਤੱਕਿਆ। ਬਿਜਲੀ ਵਾਂਗ ਚਮਕਾਉਂਦਾ ਚੰਡਕਾਂ ਨੂੰ ਦੁਸ਼ਮਣ ਦਲਾਂ ਦੇ ਲਾਹੁੰਦਾ ਲੰਗਾਰ ਤੱਕਿਆ। ਕਿਆਮਤ ਢਾਹੁੰਦਾ ਪਾਪੀ ਹਤਿਆਰਿਆਂ ਤੇ ਉਹਦੀ ਤੇਗ ਦਾ ਇੱਕ ਇੱਕ ਵਾਰ ਤੱਕਿਆ। ਤੱਕ ਤੱਕ ਕੇ ਨਹੀਂ ਸੀ ਰੀਝ ਲੱਥੀ, ਮੈਨੂੰ ਲੁੱਸਦੀ ਤੜਫਦੀ ਛੋੜ ਗਿਆ। ਲਾੜੀ ਮੌਤ ਪਰਨਾ ਕੇ ਝੱਟ ਸੋਹਣਾ, ਵਾਂਗਾਂ ਵੀਰ ਦੇ ਦੇਸ਼ ਨੂੰ ਮੋੜ ਗਿਆ। ਲਾੜੀ ਮੌਤ ਪਰਨਾ ਕੇ ਝੱਟ ਸੋਹਣਾ, ਵਾਂਗਾਂ ਵੀਰ ਦੇ ਦੇਸ਼ ਨੂੰ ਮੋੜ ਗਿਆ। ਮੈਨੂੰ ਛੱਡ ਕੇ ਜਦੋਂ ਦਸ਼ਮੇਸ਼ ਤੁਰਿਆ, ਉਹਦੀ ਅਣਖ ਨੂੰ ਰਤਾ ਜ਼ਵਾਲ ਨਹੀਂ ਸੀ। ਉਹਦੇ ਮੱਥੇ ਤੇ ਇੱਕ ਵੀ ਵੱਟ ਨਹੀਂ ਸੀ, ਭਾਵੇਂ ਚੌਹਾਂ ਚੋਂ ਇੱਕ ਵੀ ਨਾਲ ਨਹੀਂ ਸੀ। ਪੁੱਤ ਕਿਸ ਨੂੰ ਜੱਗ ਤੇ ਨਹੀਂ ਪਿਆਰੇ, ਕੀ ਉਸ ਨੂੰ ਪਿਆਰੜੇ ਬਾਲ ਨਹੀਂ ਸੀ? ਉਹਨੂੰ ਵਤਨ ਅਜੀਜ਼ ਸੀ ਪੁੱਤਰਾਂ ਤੋਂ, ਤਾਹੀਓਂ ਉਸ ਨੂੰ ਰਤਾ ਮਲਾਲ ਨਹੀਂ ਸੀ। Kasad ਕਹੀਂ ਦਸਮੇਸ਼ ਦੀ ਕੌਮ ਤਾਈਂ, ਦੀਵਾ ਅਣਖ ਦਾ ਸਦਾ ਜਗਾਈ ਰੱਖੇ। ਸਿੱਖੀ ਸਿਦਕ ਦੇ ਸੋਹਲ ਬੂਟੜੇ ਨੂੰ ਪਾਣੀ ਆਪਣੇ ਖੂਨ ਦਾ ਲਾਈ ਰੱਖੇ। Kasad ਕਹੀਂ ਦਸਮੇਸ਼ ਦੀ ਕੌਮ ਤਾਈਂ, ਦੀਵਾ ਅਣਖ ਦਾ ਸਦਾ ਜਗਾਈ ਰੱਖੇ। ਸਿੱਖੀ ਸਿਦਕ ਦੇ ਸੋਹਲ ਬੂਟੜੇ ਨੂੰ ਪਾਣੀ ਆਪਣੇ ਖੂਨ ਦਾ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।